ਗੁਰੂ ਜੀ ਸੁਣੇ ਕਿਹੜਾ ਤੇ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਪਤੀ ਪਰਮੇਸ਼ਰ ਨੂੰ ਅਠਾਰਾਂ ਸਾਲ ਹੋ ਗਏ, ਪੁੱਤ ਦੀ ਦਾਤ ਨਹੀਂ ਬਖਸ਼ ਹੋਈ। ਇੱਕ ਤਿੰਨ ਧੀਆਂ ਜਿਹੜੀਆਂ ਲੈ ਕੇ ਬੈਠੀ ਆ, ਉਹ ਸਾਲ ਸਾਲ ਦੀ, ਦੋ ਦੋ ਸਾਲ ਦੀ ਜਿਹੜੀ ਸਟੇਜਾਂ ਦੇ ਉੱਤੇ ਮੈਂ ਆਪਣੀਆਂ ਬੱਚੀਆਂ ਪਾਲ ਕੇ ਜਵਾਨ ਕੀਤੀਆਂ। ਸਾਡੇ ਮਹਾਂਪੁਰਸ਼ਾਂ ਦੇ ਸੇਵਾਦਾਰ ਇਹ ਵੀ ਸੇਵਾ ਕਰਦੇ ਸ਼ਰਧਾ ਨਾਲ। ਹੋਰ ਸਾਡੇ ਬੱਚੇ ਜਿੰਨੀ ਸੇਵਾ ਕੀਤੀ, ਇਹਨਾਂ ਦੇ ਲੇਖੇ ਲਾਏ ਪਰਮਾਤਮਾ ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੀ, ਬਲ ਬਖਸ਼ੇ। ਸਾਡੇ ਗੁਰੂ ਜੀ ਸੇਵਾ ਕਰਵਾਉਂਦੇ ਆ, ਬੜੀ ਵਧੀਆ ਗੁਰੂ ਜੀ ਦੀ ਸੇਵਾ ਹੁੰਦੀ ਆ ਤੇ ਉਹਨਾਂ ਨੂੰ ਫਿਰ ਪੁੱਤਾਂ ਦੀਆਂ ਦਾਤਾਂ ਬਖਸ਼ ਹੁੰਦੀਆਂ। ਤੇ ਜਿਨ੍ਹਾਂ ਦੇ ਬੱਚੇ ਬਾਹਰ ਬੈਠੇ ਪਰਦੇਸਾਂ ਦੇ ਵਿੱਚ, ਮਹਾਰਾਜ ਚੜ੍ਹਦੀ ਕਲਾ ਰੱਖੇ ਉਹਨਾਂ ਦੀ। ਕੋਈ ਦੁੱਧ ਮੰਗੇ ਤੇ ਕੋਈ ਪੁੱਤ ਮੰਗੇ, ਮੈਂ ਤਾਂ ਮੰਗਦੀ ਰਹਿਮਤਾਂ ਤੇਰੀਆਂ ਨੂੰ। ਮੈਂ ਜੋੜੀ ਵਿੱਚ ਗਾਇਆ, ਨੌ ਦਸ ਸਾਲ ਗਾਇਆ, ਪਰ ਜਦੋਂ ਵਿਛੋੜਾ ਪਾ ਗਿਆ ਉਦੋਂ ਚਲੋ ਜਿਹੜੀ ਜਗ੍ਹਾ ਤੇ ਜਾਨੀ ਕੋਈ ਝਿੜਕ ਲੇ, ਕੋਈ ਬੋਲ ਲੇ, ਫੇਰ ਵੀ ਇੱਕ ਰੱਬ ਦਾ ਆਸਰੇ ਜਾਨੀ ਆ, ਉਹਦਾ ਪਰਮਾਤਮਾ ਦਾ ਵਾ। ਭੈਣ ਭਾਈ ਮੇਰਾ ਕੋਈ ਨਹੀਂ, ਭੈਣ ਭਾਈ ਮੇਰੀ ਉਹ ਜਿਹੜੀ ਸੰਗਤ ਆ, ਗੁਰੂ ਦੀ ਸੰਗਤ ਆ, ਉਹ ਭੈਣ ਭਾਈ ਮੇਰਾ। ਕਿਉਂ ਜਦੋਂ ਪਰਮਾਤਮਾ ਲੈ ਗਏ ਤਾਂ ਕੀ ਕਰ ਸਕਦੇ ਹੋ? ਉੱਥੇ ਪਰਮਾਤਮਾ ਇਕੱਲੇ ਰਹਿ ਗਏ, ਇਕੱਲੇ ਆਏ, ਇਕੱਲਿਆਂ ਜਾਣਾ, ਕੋਈ ਮੈਨੂੰ ਦਰਗਾਹ ਤੋਂ ਨਹੀਂ ਮੋੜਦਾ। ਮਾਲਕ ਇਹਨਾਂ ਦੀ ਚੜ੍ਹਦੀ ਕਲਾ। ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿੰਨੇ ਪਾਣੀ ਵਿੱਚ ਪੱਥਰੀ ਤਾਰੀ। ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿੰਨੇ ਪਾਣੀ ਵਿੱਚ ਪੱਥਰੀ ਤਾਰੀ। ਤੈਨੂੰ ਕਿਉਂ ਨਾ ਤਾਰੂ ਬੰਦਿਆ, ਭੱਜ ਭੱਜ ਬੱਚੜੇ ਸੇਵਾ ਕਰਦੇ, ਜੇ ਭੱਜ ਬੱਚੜੇ ਸੇਵਾ ਕਰਦੇ, ਉਹਨਾਂ ਦੇ ਤੂੰ ਕਾਜ ਸਵਾਰੇ। ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿੰਨੇ ਪਾਣੀ ਵਿੱਚ ਪਾਣੀ ਵਿੱਚ ਪੱਥਰੀ ਤਾਰੀ। ਤੈਨੂੰ ਕਿਉਂ ਨਾ ਤਾਰੂ ਬੰਦਿਆ, ਭੱਜ ਭੱਜ ਬੱਚੜੇ ਸੇਵਾ ਕਰਦੇ, ਸ਼ਰਧਾ ਦੇ ਨਾਲ ਝੋਲੀਆਂ ਭਰਦੇ। ਤੈਨੂੰ ਦੇਵ ਦਾ ਅੰਬਲ ਦਵਾਵਾ, ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿਨੇ ਪਾਣੀ ਵਿੱਚ ਜਿਨੇ ਪਾਣੀ ਵਿੱਚ ਪੱਥਰੀ ਤਾਰੀ। ਤੈਨੂੰ ਕਿਉਂ ਨਾ ਤਾਰੂ ਬੰਦਿਆ, ਸ਼ਰਧਾ ਦੇ ਨਾਲ ਭੇਟਾਂ ਆਇਆ, ਸ਼ਰਧਾ ਦੇ ਨਾਲ ਭੇਟਾਂ ਆਇਆ। ਸਾਰੀ ਸੰਗਤ ਦੇ ਕਾਜ ਸਵਾਰੇ, ਤੈਨੂੰ ਕਿਉਂ ਨਾ।